ਦੇ ਵਿੱਚ ਇਹ ਕਾਫੀ ਖਤਰਨਾਕ ਹੀ ਹੈ। ਆਮ ਤੌਰ ਤੇ ਜੇ ਇਹਦੀ ਪਛਾਣ ਪਹਿਲੇ 2 ਮਹੀਨਿਆਂ ਦੇ ਵਿੱਚ ਹੋ ਜਾਵੇ ਤਾਂ ਇਹ ਰੋਗ ਦਾ ਜਿਹੜਾ ਹੈਗਾ ਇਲਾਜ ਕਰਨਾ ਕਾਫੀ ਈਜ਼ੀ ਹੋ ਜਾਂਦਾ ਹੈ। ਮਨੁੱਖ ਦੇ ਵਿੱਚ ਆਮ ਤੌਰ ਤੇ ਸਾਰੇ ਹੀ ਅੰਗਾਂ ਦੇ ਵਿੱਚ, ਫੇਫੜਿਆਂ ਤੱਕ, ਦਿਮਾਗ ਤੱਕ, ਗੈਸਟ੍ਰੋਇੰਟੇਸਟਾਈਨਲ ਸਿਸਟਮ ਤੱਕ, ਸਕੈਲੇਟਲ ਸਿਸਟਮ ਤੱਕ, ਜਿਗਰ ਤੱਕ ਇਹ ਬਿਮਾਰੀ ਦੇ ਕੀਟਾਣੂ ਜਿਹੜਾ ਹੈਗਾ ਫੈਲਦੇ ਹਨ। ਜਿਵੇਂ ਜਾਨਵਰ ਵਿੱਚ ਇਹਦਾ ਇਲਾਜ ਨਹੀਂ ਹੋ ਸਕਦਾ, ਪਰ ਮਨੁੱਖ ਦੇ ਵਿੱਚ ਇਹਦਾ ਇਲਾਜ ਪੋਸੀਬਲ ਹੈਗਾ। ਤੁਸੀਂ ਆਪਣਾ ਜਿੱਦਾਂ ਜਾਨਵਰਾਂ ਦਾ ਟੈਸਟ ਕਰਵਾਉਂਦੇ ਹੋ RDDL ਤੋਂ ਜਾਂ ਪੋਲੀਕਲੀਨਿਕ ਤੋਂ, ਜੇਕਰ ਤੁਹਾਡੇ ਵੱਗ ਦੇ ਵਿੱਚ ਕੁਝ ਜਾਨਵਰ ਬਰੂਸੈਲਾ ਪੋਜ਼ੀਟਿਵ ਹੈਗੇ ਹਨ ਤੇ ਤੁਸੀਂ ਆਪਣਾ ਬਲੱਡ ਵੀ ਜਾਂ ਆਪਣਾ ਤੇ ਆਪਣੇ ਕਾਮਿਆਂ ਦਾ ਬਲੱਡ ਕਢਵਾ ਕੇ RDDL Jalandhar ਵਿਖੇ ਜਿਹੜਾ ਹੈਗਾ ਬਰੂਸੈਲੋਸਿਸ ਵਾਸਤੇ ਟੈਸਟ ਕਰਵਾ ਸਕਦੇ ਹੋ। ਅਸੀਂ ਤੁਹਾਨੂੰ ਬਿਮਾਰੀ ਟੈਸਟ ਕਰਕੇ ਦੱਸਾਂਗੇ ਵੀ ਇਹ ਬਿਮਾਰੀ ਹੈਗੀ ਹੈ ਕਿ ਨਹੀਂ ਹੈਗੀ। ਉਸ ਤੋਂ ਬਾਅਦ ਤੁਸੀਂ ਬਿਮਾਰੀ ਦੀ ਮਾਤਰਾ ਵਾਸਤੇ ਗੜਵਾਸੂ ਲੁਧਿਆਣਾ ਤੋਂ ਜਿਹੜਾ ਹੈਗਾ ਸਟੈਟ ਨਾਮ ਦਾ ਟੈਸਟ ਹੁੰਦਾ ਹੈ, ਉਹ ਕਰਵਾਉਣਾ ਹੁੰਦਾ ਹੈ, ਜਿਸ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਬਿਮਾਰੀ ਦੀ ਕਿੰਨੀ ਮਾਤਰਾ ਹੈਗੀ ਹੈ ਤੇ ਆਪਾਂ ਇਲਾਜ ਸ਼ੁਰੂ ਕਰਨਾ ਹੈ ਕਿ ਨਹੀਂ ਕਰਨਾ। ਉਹ ਦੋ ਰਿਪੋਰਟਾਂ ਦੇ ਬੇਸ ਤੇ ਆਪਾਂ ਆਪਣੇ ਜ਼ਿਲ੍ਹੇ ਦੇ ਵਿੱਚ ਜਾਂ ਆਪਣੇ ਸ਼ਹਿਰ ਦੇ ਵਿੱਚ ਕੋਈ ਵੀ MD medicine doctor ਨੂੰ ਦਿਖਾਉਂਦੇ ਹੈਗੇ ਆ ਔਰ ਉਸ ਤੋਂ ਬਾਅਦ ਆਪਾਂ ਟਰੀਟਮੈਂਟ ਸ਼ੁਰੂ ਕਰਦੇ ਹਾਂ। ਮਨੁੱਖ ਦੇ ਵਿੱਚ ਇਸ ਬਿਮਾਰੀ ਦਾ ਇਲਾਜ ਬਿਲਕੁਲ ਪੋਸੀਬਲ ਹੈਗਾ, ਆਪਾਂ ਨੂੰ ਸ਼ਰਮਾਉਣਾ ਨਹੀਂ ਚਾਹੀਦਾ। ਜਿਹੜੇ VO, VI ਜਾਂ ਕਲਾਸ 4 ਫੀਲਡ ਦੇ ਵਿੱਚ ਕੰਮ ਕਰਦੇ ਹਨ, ਉਹਨਾਂ ਨੂੰ ਰੈਗੂਲਰਲੀ 3 ਜਾਂ 6 ਮਹੀਨਿਆਂ ਦੇ ਅੰਤਰਾਲ ਦੇ ਵਿੱਚ ਜਿਹੜਾ ਹੈਗਾ ਆਪਣਾ ਬਲੱਡ ਜ਼ਰੂਰ ਟੈਸਟ ਕਰਵਾਉਣਾ ਚਾਹੀਦਾ ਹੈ, ਖਾਸ ਕਰਕੇ ਉਹਨਾਂ ਨੂੰ ਜਿਹੜੇ ਲਾਰਜ ਐਨੀਮਲ ਦਾ ਕੰਮ ਕਰਦੇ ਹਨ ਔਰ ਜੇਰ ਵਗੈਰਾ ਕੱਢਦੇ ਹਨ। ਮਨੁੱਖ ਦੇ ਵਿੱਚ ਪੂਰੀ ਤਰ੍ਹਾਂ ਨਾਲ ਇਹ ਬਿਮਾਰੀ ਜਿਹੜਾ ਹੈਗਾ ਇਲਾਜ ਹੋ ਸਕਦਾ ਹੈਗਾ, ਕਿਸੇ ਤਰੀਕੇ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ। ਔਰ ਮਨੁੱਖ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਵੀ ਇਹ ਇੱਕ ਸੈਕਸ਼ੂਅਲੀ ਟਰਾਂਸਮਿਟਡ ਡਿਜ਼ੀਜ਼ ਹੈ, ਜਨਨ ਅੰਗਾਂ ਦੇ ਰਾਹੀਂ। ਜੇ ਕੋਈ ਮੇਲ ਜਾਂ ਫੀਮੇਲ ਕੋਈ ਵੀ ਪੋਜ਼ੀਟਿਵ ਹੈਗਾ ਤੇ ਉਹਦੇ ਪਾਰਟਨਰ ਨੂੰ ਵੀ ਇਹ ਬਿਮਾਰੀ ਜਿਹੜਾ ਹੈਗਾ ਆ ਸਕਦੀ ਹੈ। ਸੋ ਆਪਾਂ ਨੂੰ ਘਬਰਾਉਣਾ ਨਹੀਂ ਹੈ, ਆਪਾਂ ਇਲਾਜ ਕਰਨਾ ਹੈਗਾ। ਜਿਹੜੇ ਵੀ VO, VI ਕੰਮ ਕਰਦੇ ਹਨ ਔਰ ਜੇ ਬਾਈ ਚਾਂਸ ਜੇਰ ਵਗੈਰਾ ਕੱਢਣੀ ਹੈ ਜਾਂ ਜਾਨਵਰ ਦਾ ਇਲਾਜ ਕਰਨਾ ਹੈਗਾ ਤੇ ਗਲਵਜ਼ ਪਾਉਣ, ਆਪਣੇ ਹੱਥਾਂ ਦੇ ਕੱਟਸ ਨੂੰ ਕਵਰ ਕਰਨ, ਖਾਸ ਕਰਕੇ ਅੱਖਾਂ ਨੂੰ ਵੀ ਕਵਰ ਕਰਨ ਔਰ ਦਸਤਾਨੇ ਪਾ ਕੇ ਜਿਹੜਾ ਹੈ ਕੰਮ ਕਰਨ ਤੇ ਇਹ ਬਿਮਾਰੀ ਕਾਫੀ ਹੱਦ ਤੱਕ ਬਚਾਈ ਜਾ ਸਕਦੀ ਹੈ। ਮਨੁੱਖ ਦੇ ਵਿੱਚ ਇਲਾਜ ਪੋਸੀਬਲ ਹੈ, ਪਰ ਆਪਾਂ ਜੇ ਪ੍ਰੀਵੈਂਸ਼ਨ ਹੀ ਕਰ ਲਈਏ ਤੇ ਬਹੁਤ ਵਧੀਆ ਹੈਗਾ। ਜਾਨਵਰਾਂ ਵਿੱਚ ਇਹ ਬਿਮਾਰੀ ਦਾ ਇਲਾਜ ਪੋਸੀਬਲ ਨਹੀਂ ਹੈ। ਜੇ ਜਾਨਵਰ ਇੱਕ ਵਾਰੀ ਪੋਜ਼ੀਟਿਵ ਹੈ ਤੇ ਉਹ ਸਾਰੀ ਉਮਰ ਪੋਜ਼ੀਟਿਵ ਹੀ ਰਹਿੰਦਾ ਹੈ ਔਰ ਉਹ ਆਪਣੀਆਂ ਪਿਸ਼ਾਬ ਗੋਹੇ ਰਾਹੀਂ ਜਿਹੜਾ ਹੈਗਾ ਕੀਟਾਣੂ ਦੂਜੇ ਜਾਨਵਰਾਂ ਤੱਕ ਫੈਲਾਉਂਦਾ ਹੈ, ਜਿਸ ਤੋਂ ਇਹ ਬਿਮਾਰੀ ਦੂਜੇ ਜਾਨਵਰਾਂ ਨੂੰ ਵੀ ਫੈਲਦੀ ਹੈ। ਸੋ ਇਹ ਬਿਮਾਰੀ ਕਾਫੀ ਖਤਰਨਾਕ ਰੂਪ ਦੇ ਵਿੱਚ ਹਰਡ ਦੇ ਵਿੱਚ ਫੈਲਦੀ ਹੈ। ਜਿਹੜੇ ਪ੍ਰੋਗਰੈਸਿਵ ਫਾਰਮਰ, ਡੇਅਰੀ ਫਾਰਮ ਵਧੀਆ ਹੈਗੇ ਆ, ਉਹਨਾਂ ਨੂੰ ਇੱਕ ਤਾਂ ਆਪਣੇ ਸਾਰੇ ਜਾਨਵਰਾਂ ਦਾ 3-3 ਮਹੀਨੇ ਦੇ ਅੰਤਰਾਲ ਤੇ ਬਰੂਸੈਲਾ ਦਾ ਟੈਸਟ ਕਰਵਾਉਣਾ ਚਾਹੀਦਾ ਹੈ। ਦੂਜਾ, ਕੋਈ ਵੀ ਜਾਨਵਰ ਜੇ ਤੁਸੀਂ ਨਵਾਂ ਲਿਆਂਦਾ ਹੈਗਾ, ਉਹਨੂੰ ਬਿਨਾਂ ਟੈਸਟ ਕੀਤੇ, ਬਿਨਾਂ ਕੁਆਰੰਟਾਈਨ ਕੀਤੇ 21 ਦਿਨ ਆਪਾਂ ਦੂਜੇ ਜਾਨਵਰਾਂ ਦੇ ਵਿੱਚ ਜਿਹੜਾ ਹੈਗਾ ਨਹੀਂ ਮਿਲਾਉਣਾ ਹੈਗਾ। ਕੋਈ ਵੀ ਜਦ ਨਵਾਂ ਜਾਨਵਰ ਪਰਚੇਜ਼ ਕਰਨਾ ਹੈਗਾ ਤੇ ਉਹਦਾ ਟੈਸਟ ਕਰਵਾ ਕੇ ਹੀ ਆਪਾਂ ਆਪਣਾ ਉਹਨੂੰ ਦੂਜੇ ਜਾਨਵਰਾਂ ਨਾਲ ਮਿਲਾਉਣਾ ਹੈਗਾ। ਸਾਰੇ ਜ਼ਿਲ੍ਹਿਆਂ ਦੇ ਵਿੱਚ ਪੋਲੀਕਲੀਨਿਕ ਲੈਵਲ ਤੇ ਇਹ ਟੈਸਟ ਜਿਹੜਾ ਹੈਗਾ ਅਵੇਲੇਬਲ ਹੈਗਾ। ਸੋ ਜੇ ਆਪਾਂ ਰੈਗੂਲਰਲੀ ਕਰਵਾਉਂਦੇ ਰਹੀਏ ਔਰ ਜਿਹੜੇ ਫਾਰਮਰ ਦੇ ਕੋਲ ਵੱਡੇ ਵੱਗ ਹੈਗੇ ਆ, ਉਹ ਪੋਲੀਕਲੀਨਿਕ ਲੈਵਲ ਤੇ ਜਾ ਕੇ ਪੈਥੋਲੋਜਿਸਟ ਨੂੰ ਰਿਕੁਐਸਟ ਕਰਕੇ ਹਰਡ ਲੈਵਲ ਤੇ ਜਿਹੜਾ ਹੈਗਾ ਇਹ ਟੈਸਟ ਕਰਵਾ ਸਕਦੇ ਆ ਦੁੱਧ ਤੋਂ, ਜਿੱਥੋਂ ਇਹ ਪਤਾ ਲੱਗ ਸਕਦਾ ਵੀ ਤੁਹਾਡੇ ਵੱਗ ਦੇ ਵਿੱਚ ਇਹ ਬਿਮਾਰੀ ਆਈ ਹੈ ਜਾਂ ਨਹੀਂ ਹੈਗੀ। ਸੋ ਜਾਨਵਰਾਂ ਦੇ ਵਿੱਚ ਬਚਾਅ ਵਾਸਤੇ ਬਰੂਸੈਲਾ ਦਾ ਟੀਕਾ ਆਉਂਦਾ ਹੈ, ਜਿਹੜਾ ਕੇਵਲ ਮਾਦਾ ਜਾਨਵਰਾਂ ਨੂੰ ਲੱਗਦਾ ਹੈ, 4 ਤੋਂ 8 ਮਹੀਨੇ ਵਾਲੇ। ਨਰ ਜਾਨਵਰਾਂ ਨੂੰ ਇਹ ਟੀਕਾ ਨਹੀਂ ਲਗਾਇਆ ਜਾਂਦਾ। ਤੇ ਮਨੁੱਖ ਦੇ ਵਿੱਚ ਪ੍ਰੀਵੈਂਸ਼ਨ ਆਪਾਂ ਰੱਖਣੀ ਹੈਗੀ ਹੈ ਔਰ ਜੇ ਬਾਈ ਚਾਂਸ ਪ੍ਰੀਵੈਂਸ਼ਨ ਕਰਦੇ ਕਰਦੇ ਵੀ ਬਿਮਾਰੀ ਹੋ ਜਾਵੇ ਤਾਂ ਬਿਮਾਰੀ ਦਾ ਇਲਾਜ ਜਿਹੜਾ ਹੈਗਾ ਉਹ ਪੋਸੀਬਲ ਹੈਗਾ। Thank you ਜੀ।
ਬਹੁਤ ਬਹੁਤ ਧੰਨਵਾਦ ਡਾਕਟਰ ਦੀਪਕ ਭਾਟੀਆ ਜੀ, ਜਿਨ੍ਹਾਂ ਨੇ ਬਰੂਸੀਲੋਸਿਸ ਬਿਮਾਰੀ ਦੇ ਬਾਰੇ